ਕਹਾਣੀ ਸਾਹ ਘੁੱਟਿਆ ਗਿਆ, ਲੇਖਕ ਰਵਿੰਦਰ ਸਿੰਘ ਹੈਪੀ। ਰਾਤ ਦੇ ਤਕਰੀਬਨ ਸਾਢੇ ਬਾਰਾਂ ਦਾ ਵਕਤ ਸੀ ਕਿ ਅਚਾਨਕ ਬੂਹੇ ਦੇ ਖੜਕਣ ਦੀ ਆਵਾਜ਼ ਆਈ। ਮੈਂ ਮੂੰਹ ਤੋਂ ਚਾਦਰ ਲਾਹ ਕੇ ਦੇਖਿਆ ਤਾਂ ਬੂਹੇ ਦੇ ਹੇਠਾਂ ਦੀ ਕਿਸੇ ਦੇ ਖੜ੍ਹੇ ਹੋਣ ਦਾ ਪਰਛਾਵਾਂ ਨਜ਼ਰ ਆਇਆ। ਮੈਂ ਉੱਠ ਕੇ ਬੈਠ ਗਿਆ ਤੇ ਸੋਚਣ ਲੱਗਾ, ਇੰਨੀ ਰਾਤ ਨੂੰ ਕੌਣ ਹੋ ਸਕਦਾ ਹੈ? ਇੰਨੇ ਨੂੰ ਫਿਰ ਠੱਕ ਠੱਕ ਦੀ ਆਵਾਜ਼ ਆਈ। ਮੈਂ ਆਵਾਜ਼ ਦੇ ਕੇ ਕਿਹਾ, ਕੌਣ ਹੈ ਭਾਈ? ਫਿਰ ਠੱਕ ਠੱਕ ਦੀ ਆਵਾਜ਼ ਆਈ। ਮੈਂ ਕਿਹਾ, ਕੌਣ ਹੈ ਇਹ ਦੱਸੋ ਪਹਿਲਾਂ, ਨਹੀਂ ਤਾਂ ਬੂਹਾ ਨਹੀਂ ਖੁੱਲ੍ਹਣਾ, ਜਿੰਨਾ ਚਿਰ ਮਰਜ਼ੀ ਬੂਹਾ ਭੰਨੀ ਜਾਓ। ਤਾਂ ਅੱਗੋਂ ਆਵਾਜ਼ ਆਈ, ਪੁੱਤ ਮੈਂ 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 ਹਾਂ ਤੇਰੀ ਮਾਂ, ਬੂਹਾ ਖੋਲ੍ਹ। ਇਹ ਸੁਣ ਮੈਂ ਜਲਦੀ ਦੇਣੀ ਚਾਦਰ ਵਗਾਹ ਕੇ ਮਾਰੀ ਤੇ ਉੱਠ ਕੇ ਭੱਜ ਤੁਰਿਆ ਤੇ ਬੂਹੇ ਨੂੰ ਖੋਲ੍ਹ ਦਿੱਤਾ। ਕੀ ਦੇਖਿਆ ਕਿ ਮੇਰੀ ਮਾਂ ਨੰਗੇ ਪੈਰੀਂ ਬੂਹੇ ਕੋਲ ਖੜ੍ਹੀ ਰੋ ਰਹੀ ਸੀ ਤੇ ਮੈਨੂੰ ਦੇਖਣ ਸਾਰ ਗਲੇ ਲਾ ਕਹਿਣ ਲੱਗੀ, ਤੂੰ ਠੀਕ ਹੈ ਨਾ ਪੁੱਤਰਾ, ਸਭ ਠੀਕ ਹੈ ਨਾ? ਮੈਂ ਕਿਹਾ, ਹਾਂ ਮੈਂ ਬਿਲਕੁਲ ਠੀਕ ਹਾਂ, ਪਰ ਤੂੰ ਇੱਥੇ ਕਿਵੇਂ? ਕੀ ਗੱਲ ਹੋ ਗਈ ਜੋ ਤੂੰ ਇਹ ਪੁੱਛ ਰਹੀ ਹੈ? ਤਾਂ ਮਾਂ ਨੇ ਰੋਂਦਿਆਂ ਹੋਇਆਂ ਮੇਰੇ ਸਿਰ ਤੇ ਹੱਥ ਧਰਦਿਆਂ ਕਿਹਾ, ਪੁੱਤ ਮੈਨੂੰ ਸੁਪਨੇ ਵਿੱਚ ਤੇਰੀ ਲੱਤ ਟੁੱਟੀ ਦਿਸੀ ਸੀ। ਮੈਂ ਤੇਰਾ ਕਿਸੇ ਗੱਡੀ ਨਾਲ ਐਕਸੀਡੈਂਟ ਹੋ ਗਿਆ ਇਹ ਸੁਣਿਆ ਸੀ ਤੇ ਤੈਨੂੰ ਸੱਟਾਂ ਲੱਗੀਆਂ ਨੇ ਤੇ ਤੂੰ ਮੰਜੇ ਤੇ ਪਿਆ ਭੁੱਖ ਦੇ ਮਾਰੇ ਤੜਫ ਰਿਹਾ ਹੈ। ਇਸ ਲਈ ਮੈਂ ਚੋਰੀ ਭੱਜ ਕੇ ਆਈ ਹਾਂ ਤੇ ਤੇਰੇ ਖਾਣ ਨੂੰ ਇਹ ਬਿਸਕੁਟ ਤੇ ਰਸ ਵੀ ਲਿਆਈ ਹਾਂ। ਇਹ ਮੈਨੂੰ ਆਸ਼ਰਮ ਵਿੱਚ ਕੋਈ ਆਪਣੇ ਜਨਮ ਦਿਨ ਤੇ ਦੇ ਕੇ ਗਿਆ ਸੀ। ਮਾਂ ਮੈਨੂੰ ਉਹ ਬਿਸਕੁਟ ਤੇ ਰਸ ਆਪਣੇ ਛੋਟੇ ਜਿਹੇ ਝੋਲੇ ਚੋਂ ਕੱਢਦੀ ਹੋਈ ਕਹਿੰਦੀ ਹੈ। ਤੇ ਫੇਰ ਮਾਂ ਕਹਿੰਦੀ, ਨਾਲੇ ਪੁੱਤ ਨੂੰਹ ਰਾਣੀ ਠੀਕ ਹੈ ਨਾ? ਕਿੱਥੇ ਆ ਉਹ, ਦਿਖ ਨਹੀਂ ਰਹੀ? ਇਹ ਸੁਣ ਮੇਰੀਆਂ ਤਾਹਾਂ ਨਿਕਲ ਗਈਆਂ ਤੇ ਮੈਂ ਮਾਂ ਦੇ ਪੈਰਾਂ ਵਿੱਚ ਬੈਠ ਗਿਆ ਤੇ ਉਸਦੇ ਗੋਡਿਆਂ ਤੇ ਮੱਥਾ ਧਰ ਕਹਿਣ ਲੱਗਾ, ਮੈਂ ਕਿੰਨਾ ਵੱਡਾ ਪਾਪੀ ਹਾਂ ਮਾਂ, ਤੇ ਮੇਰੇ ਨਾਲੋਂ ਵੱਡੀ ਪਾਪਣ ਮੇਰੀ ਘਰ ਵਾਲੀ ਹੈ, ਜਿਸ ਨੇ ਮੇਰੀਆਂ ਅੱਖਾਂ ਤੇ ਇਹ ਪੱਟੀ ਬੰਨ੍ਹ ਦਿੱਤੀ ਸੀ ਕਿ ਮਾਂ ਦੇ ਰਿਸ਼ਤੇ ਨੂੰ ਭੁੱਲ ਮੈਂ ਉਸ ਦੇ ਕਹਿਣ ਅਨੁਸਾਰ ਚੱਲਾਂ ਤੇ ਤੈਨੂੰ ਮਾਂ ਮੈਂ ਬਿਰਧ ਆਸ਼ਰਮ ਛੱਡ ਆਇਆ। ਮੈਂ ਬਹੁਤ ਵੱਡਾ ਗੁਨਾਹਗਾਰ ਹਾਂ ਤੇਰਾ। ਤੈਨੂੰ ਸੁਪਨੇ ਵਿੱਚ ਵੀ ਮੇਰਾ ਦਰਦ ਨਹੀਂ ਝੱਲਿਆ ਗਿਆ। ਤੈਨੂੰ ਮੇਰੀ ਭੁੱਖ ਪਿਆਸ ਦਾ ਅੱਜ ਵੀ ਕਿੰਨਾ ਫਿਕਰ ਹੈ।
ਪਰ ਮੈਂ ਤੇਰੇ ਦਰਦ ਨੂੰ ਮਹਿਸੂਸ ਨਹੀਂ ਕਰ ਸਕਿਆ। ਮੈਂ ਹਰ ਤਿਉਹਾਰ ਤੈਨੂੰ ਦੂਰ ਕਰਕੇ ਰਿਸ਼ਤੇਦਾਰਾਂ ਵਿੱਚ ਮਠਿਆਈਆਂ ਵੰਡਦਾ ਰਿਹਾ। ਆਪਣੀ ਘਰਵਾਲੀ ਨਾਲ ਤੇ ਸਹੁਰਿਆਂ ਨਾਲ ਖਾ ਪੀ ਕੇ ਤਿਉਹਾਰ ਮਨਾਉਂਦਾ ਰਿਹਾ, ਪਰ ਤੈਨੂੰ ਦੇਖਣ ਤੱਕ ਨਹੀਂ ਗਿਆ। ਪਰ ਅੱਜ ਉਹ ਵੀ ਮੈਨੂੰ ਛੱਡ ਕਿਸੇ ਨਾਲ ਚਲੀ ਗਈ ਹੈ। ਉਹ ਕਿਸੇ ਪੈਸੇ ਵਾਲੇ ਆਦਮੀ ਨਾਲ ਭੱਜ ਗਈ ਹੈ ਮਾਂ। ਜਿਸ ਪਿੱਛੇ ਮੈਂ ਤੈਨੂੰ ਘਰੋਂ ਕੱਢ ਦਿੱਤਾ ਸੀ, ਉਸਨੇ ਮੈਨੂੰ ਵੀ ਛੱਡ ਦਿੱਤਾ ਹੈ। ਮੈਨੂੰ ਮਾਫ ਕਰ ਦੇ ਮਾਂ, ਮੈਨੂੰ ਮਾਫ ਕਰ ਦੇ। ਇਹ ਸੁਣ ਮਾਂ ਨੇ ਫਿਰ ਮੈਨੂੰ ਹੇਠੋਂ ਉਠਾ ਆਪਣੀ ਛਾਤੀ ਨਾਲ ਲਾਉਂਦਿਆਂ ਕਿਹਾ, ਕੋਈ ਗੱਲ ਨਹੀਂ ਪੁੱਤਰਾ, ਮਾਵਾਂ ਤਾਂ ਮਾਵਾਂ ਹੀ ਹੁੰਦੀਆਂ ਨੇ। ਸ਼ਾਇਦ ਮੇਰੇ ਪਾਲਣ ਪੋਸ਼ਣ ਵਿੱਚ ਕੋਈ ਕਮੀ ਰਹਿ ਗਈ ਹੋਵੇ। ਚੱਲ ਕੋਈ ਨਾ ਪੁੱਤਰਾ, ਕਈ ਵਾਰ ਪਰਿਵਾਰ ਨੂੰ ਜੋੜਨ ਲਈ ਮਜਬੂਰੀ ਵਿੱਚ ਕਿਸੇ ਨੂੰ ਛੱਡਣਾ ਵੀ ਪੈਂਦਾ ਹੈ, ਪਰ ਇਹ ਸਭ ਇਸੇ ਤਰ੍ਹਾਂ ਅੱਗੇ ਹੀ ਚੱਲਦਾ ਰਹਿੰਦਾ ਹੈ। ਇਹ ਕਹਿ ਮਾਂ ਮੇਰੇ ਸਿਰ ਤੇ ਹੱਥ ਧਰਦਿਆਂ ਫਿਰ ਪਿੱਛੇ ਨੂੰ ਮੁੜ ਬਿਰਧ ਆਸ਼ਰਮ ਨੂੰ ਤੁਰ ਪਈ। ਪਰ ਮਾਂ ਦੀਆਂ ਇਹ ਗੱਲਾਂ ਨੇ ਮੇਰੇ ਸੀਨੇ ਵਿੱਚ ਰੁੱਗ ਭਰ ਲਿਆ। ਮੈਂ ਮਾਂ ਨੂੰ ਰੋਕਣ ਲਈ ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਇੰਜ ਲੱਗਿਆ ਜਿਵੇਂ ਮੇਰਾ ਸਾਹ ਘੁੱਟਿਆ ਗਿਆ ਹੋਵੇ ਤੇ ਮੇਰੇ ਹਲਕ ਵਿੱਚੋਂ ਆਵਾਜ਼ ਬਾਹਰ ਨਾ ਆ ਰਹੀ ਹੋਵੇ। ਸ਼ਾਇਦ ਮੈਂ ਇਸ ਕਾਬਲ ਨਹੀਂ ਰਿਹਾ ਕਿ ਮੈਂ ਮਾਂ ਨੂੰ ਆਪਣੇ ਕੋਲ ਰਹਿਣ ਲਈ ਰੋਕ ਸਕਦਾ। ਬਹੁਤ ਹੀ ਭਾਵੁਕ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।